ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਐਸਐਸਸੀ ਵੱਲੋਂ ਜੇਈ ਰਿਕਰੂਟਮੈਂਟ ਦੋ ਹਜ਼ਾਰ ਤੇਈ ਦਾ ਨੋਟੀਫਿਕੇਸ਼ਨ ਰਿਲੀਜ਼ ਕਰ ਦਿੱਤਾ ਗਿਆ ਹੈ ਜੀ। ਇਸ ਵਾਰ ਐਸਐਸਸੀ ਨੇ ਆਪਣੇ ਐਗਜ਼ਾਮ ਪੈਟਰਨ ਦੇ ਵਿੱਚ ਮੇਜਰ ਚੇਂਜਸ ਕੀਤੇ ਨੇ। ਚਲੋ ਚੱਲਦੇ ਹਾਂ ਆਪਾਂ ਨੋਟੀਫਿਕੇਸ਼ਨ ਤੇ ਤੇ ਪੜ੍ਹਦੇ ਹਾਂ ਪੂਰਾ ਨੋਟੀਫਿਕੇਸ਼ਨ। ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਵੈਕੈਂਸੀਜ਼ ਬਾਰੇ। ਬਾਰਡਰ ਰੋਡ ਆਰਗੇਨਾਈਜੇਸ਼ਨ ਬੀ ਆਰ ਓ ਵਿੱਚ ਜੇਈ ਦੀਆਂ ਸਿਵਲ ਦੀਆਂ ਕੁੱਲ ਚਾਰ ਸੌ ਇਕੱਤੀ ਪੋਸਟਾਂ ਨੇ ਤੇ ਇਹ ਪੋਸਟਾਂ ਸਿਰਫ ਮੇਲ ਕੈਂਡੀਡੇਟ ਭਰ ਸਕਦੇ ਨੇ। ਬਾਕੀ ਤੁਸੀਂ ਕੈਟੇਗਰੀ ਵਾਈਜ਼ ਦੇਖ ਸਕਦੇ ਹੋ ਵੀ ਕਿੰਨੀਆਂ ਪੋਸਟਾਂ ਨੇ ਟੋਟਲ। ਇਸ ਤੋਂ ਬਾਅਦ ਬਾਰਡਰ ਰੋਡ ਆਰਗੇਨਾਈਜੇਸ਼ਨ ਮੇਲ ਲਈ ਨੇ ਵੀ ਜੇਈ ਦੀਆਂ ਇਲੈਕਟ੍ਰੀਕਲ ਤੇ ਮਕੈਨੀਕਲ ਦੇ ਲਈ ਟੋਟਲ ਨੇ ਪਚਵੰਜਾ ਪੋਸਟਾਂ। ਇਸ ਤੋਂ ਬਾਅਦ ਸੈਂਟਰਲ ਪਬਲਿਕ ਵਰਕ ਡਿਪਾਰਟਮੈਂਟ ਆ, ਇਹ ਵੀ ਸਿਵਲ ਦੇ ਲਈ ਆ, ਚਾਰ ਸੌ ਇੱਕੀ ਪੋਸਟਾਂ ਟੋਟਲ ਨੇ। ਉਸ ਤੋਂ ਬਾਅਦ ਸੈਂਟਰਲ ਪਬਲਿਕ ਵਰਕ ਡਿਪਾਰਟਮੈਂਟ ਆ, ਇਹ ਵੀ ਜੇਈ ਇਲੈਕਟ੍ਰੀਕਲ ਦੇ ਲਈ ਆ, ਇੱਕ ਸੌ ਚੌਵੀ ਪੋਸਟਾਂ ਨੇ। ਉਸ ਤੋਂ ਬਾਅਦ ਸੈਂਟਰਲ ਵਰਕ ਕਮਿਸ਼ਨ ਆ ਗਿਆ, ਇਹਦੇ ਵਿੱਚ ਜੇਈ ਸਿਵਲ ਲਈ ਇੱਕ ਸੌ ਅਠਾਸੀ ਪੋਸਟਾਂ ਨੇ। ਸੈਂਟਰਲ ਵਾਟਰ ਕਮਿਸ਼ਨ ਆ ਗਿਆ, ਜੇਈ ਮਕੈਨੀਕਲ ਦੇ ਲਈ ਤੇਈ ਪੋਸਟਾਂ ਨੇ। Department of Water Resource River Development and Ganga Rejuvenation, ਜਿਹਨੂੰ ਆਪਾਂ ਬ੍ਰਹਮਪੁੱਤਰ ਬੋਰਡ ਕਹਿ ਦਿੰਦੇ ਹਾਂ, ਇਹ ਡਿਪਾਰਟਮੈਂਟ ਐਸਐਸਸੀ ਦੇ ਵਿੱਚ ਨਵਾਂ ਹੈ ਤੇ ਇਹਦੀਆਂ ਵੈਕੈਂਸੀਜ਼ ਦੇ ਵਿਦ ਟਾਈਮ ਦੱਸੀਆਂ ਜਾਣਗੀਆਂ। ਇਸ ਤੋਂ ਬਾਅਦ ਫਰਾਕਾ ਬੈਰਾਜ ਪ੍ਰੋਜੈਕਟ ਆ ਗਿਆ, ਇਹਦੇ ਵਿੱਚ ਜੇਈ ਸਿਵਲ ਲਈ ਪੰਦਰਾਂ ਪੋਸਟਾਂ। ਫਰਾਕਾ ਬੈਰਾਜ ਪ੍ਰੋਜੈਕਟ ਜੇਈ ਮਕੈਨੀਕਲ ਲਈ ਛੇ ਪੋਸਟਾਂ। Military Engineering Service J E civil ਲਈ ਉਨੱਤੀ ਪੋਸਟਾਂ। Military Engineering Service J E Electrical ਤੇ ਮਕੈਨੀਕਲ ਦੇ ਲਈ ਅਠਾਰਾਂ ਪੋਸਟਾਂ ਨੇ। ਇਸ ਤੋਂ ਬਾਅਦ Ministry of Port Shipping and Waterways Andaman Lakshadweep Harbour Works ਲਈ, ਇਹਦੇ ਲਈ ਸੱਤ ਪੋਸਟਾਂ ਨੇ ਟੋਟਲ। ਇਸ ਤੋਂ ਬਾਅਦ Ministry of Port Shipping Waterways ਦੇ ਵਿੱਚ ਜੇਈ ਮਕੈਨੀਕਲ ਇੱਕ ਪੋਸਟ ਆ। ਨੈਸ਼ਨਲ ਟੈਕਨੀਕਲ ਰਿਸਰਚ ਆਰਗੇਨਾਈਜੇਸ਼ਨ ਦੇ ਵਿੱਚ ਜੇਈ ਸਿਵਲ ਲਈ ਚਾਰ ਪੋਸਟਾਂ ਨੇ total. National Technical Research Organisation J E Electrical ਦੇ ਲਈ ਇੱਕ ਪੋਸਟ ਆ। National Technical Research Organisation J E Mechanical ਦੇ ਲਈ ਇੱਕ ਪੋਸਟ ਆ। ਇਸ ਤਰ੍ਹਾਂ ਕੁੱਲ ਟੋਟਲ ਜਿਹੜੀਆਂ ਪੋਸਟਾਂ ਬਣਦੀਆਂ ਨੇ ਉਹ ਤੇਰਾਂ ਸੌ ਚੌਵੀ ਪੋਸਟਾਂ ਬਣਦੀਆਂ ਨੇ। ਬਾਕੀ ਤੁਸੀਂ ਆਪਣੀਆਂ ਕੈਟੇਗਰੀ ਵਾਈਜ਼ ਦੇਖ ਸਕਦੇ ਹੋ, ਆਪਾਂ ਤੁਹਾਨੂੰ ਟੋਟਲ ਪੋਸਟਾਂ ਦੱਸਤੀਆਂ ਵੀ ਕਿੰਨੀਆਂ ਬਣਦੀਆਂ ਨੇ। ਹੁਣ ਗੱਲ ਕਰਦੇ ਹਾਂ ਸੈਲਰੀ ਦੀ, ਤਾਂ ਆਪਾਂ ਨੂੰ ਇਸ ਦੇ ਵਿੱਚ ਪੇ ਸਕੇਲ ਲੈਵਲ ਛੇ ਲੱਗੂਗਾ ਤੇ ਆਪਣੀ ਸੈਲਰੀ ਹੋਊਗੀ ਪੈਂਤੀ ਹਜ਼ਾਰ ਚਾਰ ਸੌ ਤੋਂ ਇੱਕ ਲੱਖ ਬਾਰਾਂ ਹਜ਼ਾਰ ਚਾਰ ਸੌ ਦੇ ਵਿੱਚ।
ਹੁਣ ਗੱਲ ਕਰਦੇ ਹਾਂ ਜੀ ਕੁਆਲੀਫਿਕੇਸ਼ਨ ਦੀ। ਕੁਆਲੀਫਿਕੇਸ਼ਨ ਦੇ ਵਿੱਚ ਬਾਰਡਰ ਰੋਡ ਆਰਗੇਨਾਈਜੇਸ਼ਨ ਹੋ ਗਿਆ ਅਤੇ ਮਿਲਟਰੀ ਇੰਜੀਨੀਅਰਿੰਗ ਸਰਵਿਸ ਹੋ ਗਿਆ, ਇਹਨਾਂ ਦੋਨਾਂ ਦੇ ਵਿੱਚ ਜਾਂ ਤਾਂ ਆਪਣੇ ਕੋਲ ਡਿਗਰੀ ਹੋਵੇ ਜਾਂ ਡਿਪਲੋਮਾ ਕੀਤਾ ਹੋਵੇ, ਡਿਪਲੋਮੇ ਦੇ ਨਾਲ ਦੋ ਸਾਲ ਦਾ ਵਰਕਿੰਗ ਐਕਸਪੀਰੀਅੰਸ ਹੋਵੇ, ਇਹ ਇਹਦੇ ਲਈ ਜ਼ਰੂਰੀ ਨੇ। ਅਤੇ ਬਾਕੀ ਡਿਪਾਰਟਮੈਂਟਾਂ ਦੇ ਵਿੱਚ ਇਕੱਲਾ ਡਿਪਲੋਮੇ ਵਾਲੇ ਵੀ ਅਪਲਾਈ ਕਰ ਸਕਦੇ ਨੇ, ਉਹਨਾਂ ਨੂੰ ਐਕਸਪੀਰੀਅੰਸ ਨਹੀਂ ਚਾਹੀਦਾ। ਜੇ ਗੱਲ ਕਰਦੇ ਹਾਂ age limit the, central public work department ਦੇ ਵਿੱਚ ਮੈਕਸੀਮਮ ਜਿਹੜੀ ਏਜ ਦੱਸੀ ਗਈ ਆ ਉਹ ਬੱਤੀ ਸਾਲ ਦੱਸੀ ਗਈ ਆ ਅਤੇ ਬਾਕੀ ਸਾਰੇ ਡਿਪਾਰਟਮੈਂਟਾਂ ਦੇ ਵਿੱਚ ਤੀਹ ਸਾਲ ਮੈਕਸੀਮਮ ਆ। ਹੁਣ ਗੱਲ ਕਰਦੇ ਹਾਂ ਜੀ ਏਜ ਰਿਲੈਕਸੇਸ਼ਨ ਦੀ। ਜਿਹੜੇ candidate S C S T category ਤੋਂ ਬਿਲੋਂਗ ਕਰਦੇ ਨੇ, ਉਹਨਾਂ ਲਈ ਪੰਜ ਸਾਲ, ਓ ਬੀ ਸੀ ਤਿੰਨ ਸਾਲ, ਪੀ ਡਬਲਿਊ ਡੀ ਅਨਰਿਜ਼ਰਵ ਦਸ ਸਾਲ, P W D O B C ਤੇਰ੍ਹਾਂ ਸਾਲ, P W D S C S T ਪੰਦਰਾਂ ਸਾਲ। ਐਕਸ ਸਰਵਿਸਮੈਨ ਲਈ ਜਿਹੜੀ ਉਹਨਾਂ ਦੀ ਐਕਚੁਅਲ ਏਜ ਆ, ਉਹਦੇ ਵਿੱਚੋਂ ਉਹਨਾਂ ਦੀ ਮਿਲਟਰੀ ਦੀ ਸਰਵਿਸ ਦਾ ਟਾਈਮ ਕੱਢ ਕੇ ਤਿੰਨ ਸਾਲ। ਉਸ ਤੋਂ ਬਾਅਦ ਡਿਫੈਂਸ ਪਰਸਨ ਨੇ ਜਿਹੜੇ ਕਿਸੇ ਮਿਲਟਰੀ ਆਪਰੇਸ਼ਨ ਦੇ ਵਿੱਚ ਡਿਸੇਬਲ ਹੋ ਗਏ ਕਿਸੇ ਕਾਰਨ ਕਰਕੇ, ਜਨਰਲ ਕੈਟੇਗਰੀ ਦੇ ਲਈ, ਉਹਨਾਂ ਲਈ ਤਿੰਨ ਸਾਲ। ਅਤੇ ਜਿਹੜੇ ਡਿਫੈਂਸ ਪਰਸਨਲ ਡਿਸੇਬਲ ਹੋਏ ਨੇ ਆਰਮੀ ਆਪਰੇਸ਼ਨ ਦੇ ਵਿੱਚ ਕਿਸੇ ਦੇ ਵਿੱਚ ਅਤੇ ਉਹ S C S T category ਦੇ ਨਾਲ ਸੰਬੰਧਿਤ ਨੇ, ਤਾਂ ਉਹਨਾਂ ਲਈ ਅੱਠ ਸਾਲ। ਜੇ ਆਪਾਂ ਗੱਲ ਕਰਦੇ ਹਾਂ ਸਿਲੈਕਸ਼ਨ ਪ੍ਰੋਸੈਸ ਦੀ, ਤਾਂ ਇਸ ਦੇ ਵਿੱਚ ਆਪਣੇ ਕੋਲ ਦੋ ਪੇਪਰ ਹੋਣਗੇ। ਜਿਹੜਾ ਪੇਪਰ ਵਨ ਆ ਉਹ ਕੰਪਿਊਟਰ ਬੇਸਡ ਹੋਊਗਾ ਅਤੇ ਇਹਦੇ ਵਿੱਚ ਟੋਟਲ ਆਪਣੇ ਤੋਂ ਦੋ ਸੌ ਕੁਐਸਚਨ ਪੁੱਛੇ ਜਾਣਗੇ, ਜਿਨ੍ਹਾਂ ਵਿੱਚੋਂ ਪੰਜਾਹ ਕੁਐਸਚਨ ਜਨਰਲ ਇੰਟੈਲੀਜੈਂਸ ਅਤੇ ਰੀਜ਼ਨਿੰਗ ਦੇ ਹੋਣਗੇ, ਪੰਜਾਹ ਕੁਐਸਚਨ ਜਨਰਲ ਅਵੇਅਰਨੈਸ ਦੇ ਹੋਣਗੇ ਅਤੇ ਸੌ ਕੁਐਸਚਨ ਆਪਣੀ ਮੇਨ ਸਟਰੀਮ ਦੇ ਨਾਲ ਰਿਲੇਟਡ ਹੋਣਗੇ। ਅਤੇ ਇਹਦੇ ਲਈ ਆਪਾਂ ਨੂੰ ਟੋਟਲ ਦੋ ਘੰਟੇ ਦਾ ਟਾਈਮ ਮਿਲੂਗਾ ਅਤੇ ਜਿਹੜੇ ਪੀ ਡਬਲਿਊ ਡੀ ਕੈਂਡੀਡੇਟ ਨੇ ਉਹਨਾਂ ਦੇ ਲਈ ਦੋ ਘੰਟੇ ਚਾਲੀ ਮਿੰਟ ਦਾ ਟਾਈਮ ਹੋਊਗਾ। ਪੇਪਰ ਵਨ ਦੇ ਵਿੱਚ ਜੋ ਨੰਬਰ ਨੇ, ਇੱਕ ਕੁਐਸਚਨ ਦਾ ਇੱਕ ਨੰਬਰ ਮਿਲੂਗਾ ਅਤੇ ਇਹਦੇ ਵਿੱਚ ਨੈਗੇਟਿਵ ਮਾਰਕਿੰਗ ਵੀ ਹੋਊਗੀ। ਜੇ ਆਪਾਂ ਇੱਕ ਕੁਐਸਚਨ ਗਲਤ ਕਰਦੇ ਹਾਂ ਤਾਂ ਆਪਣੇ ਪੁਆਇੰਟ ਤੇਤੀ ਨੰਬਰ ਕੱਟੇ ਜਾਣਗੇ, ਮਤਲਬ ਵਨ ਥਰਡ ਦੀ ਨੈਗੇਟਿਵ ਮਾਰਕਿੰਗ ਹੋਊਗੀ। ਜੇ ਗੱਲ ਕਰਦੇ ਹਾਂ ਪੇਪਰ ਟੂ ਦੀ, ਤਾਂ ਇਸ ਸਾਲ ਤੋਂ ਪਹਿਲਾਂ ਜੋ ਪੇਪਰ ਟੂ ਸੀ ਉਹ ਸਿਰਫ ਲਿਖਤੀ ਟਾਈਪ ਹੁੰਦਾ ਸੀ, ਪਰ ਇਸ ਟਾਈਮ ਇਹਨਾਂ ਨੇ ਚੇਂਜ ਕਰਕੇ ਇਹਨੂੰ ਵੀ ਕੰਪਿਊਟਰ ਬੇਸਡ ਕਰਤਾ ਅਤੇ ਇਹਦੇ ਵਿੱਚ ਆਪਾਂ ਤੋਂ ਸੌ ਕੁਐਸਚਨ ਪੁੱਛੇ ਜਾਣਗੇ, ਇੱਕ ਕੁਐਸਚਨ ਤਿੰਨ ਨੰਬਰ ਦਾ ਹੋਊਗਾ ਅਤੇ ਇਹਦੇ ਵਿੱਚ ਵੀ ਨੈਗੇਟਿਵ ਮਾਰਕਿੰਗ ਹੋਊਗੀ ਵਨ ਥਰਡ ਦੀ। ਇਸ ਦੇ ਵਿੱਚ ਵੀ ਜੇ ਆਪਾਂ ਇੱਕ ਕੁਐਸਚਨ ਗਲਤ ਕਰਦੇ ਹਾਂ ਤਾਂ ਆਪਣਾ ਇੱਕ ਨੰਬਰ ਕੱਟਿਆ ਜਾਊਗਾ ਅਤੇ ਇਸ ਦੇ ਲਈ ਵੀ ਆਪਾਂ ਨੂੰ ਦੋ ਘੰਟੇ ਦਾ ਟਾਈਮ ਮਿਲੂਗਾ ਅਤੇ ਪੀ ਡਬਲਿਊ ਡੀ ਕੈਂਡੀਡੇਟ ਨੇ ਜੋ ਉਹਨਾਂ ਨੂੰ ਦੋ ਘੰਟੇ ਚਾਲੀ ਮਿੰਟ ਦਾ ਟਾਈਮ ਮਿਲੂਗਾ।
ਸਿਲੈਕਸ਼ਨ ਪ੍ਰੋਸੈਸ ਦੇ ਵਿੱਚ ਬੀ ਆਰ ਓ ਦੇ ਵਿੱਚ ਇਕੱਲੇ ਮੇਲ ਕੈਂਡੀਡੇਟ ਹੀ ਅਪਲਾਈ ਕਰ ਸਕਦੇ ਨੇ ਤੇ ਇਸ ਦੇ ਵਿੱਚ ਇਹਨਾਂ ਵੱਲੋਂ ਅਲੱਗ ਤੋਂ ਮੈਡੀਕਲ ਟੈਸਟ ਤੇ ਫਿਜ਼ੀਕਲ ਟੈਸਟ ਲਿਆ ਜਾਊਗਾ। ਜੇ ਗੱਲ ਕਰਦੇ ਹਾਂ ਫੀਸ ਦੀ, ਤਾਂ women candidate, S C candidate, S T candidate, person with benchmark disability ਤੇ ਐਕਸ ਸਰਵਿਸਮੈਨ ਦੀ ਕੋਈ ਫੀਸ ਨਹੀਂ ਆ ਤੇ ਬਾਕੀ ਜੋ ਕੈਂਡੀਡੇਟ ਨੇ ਉਹਨਾਂ ਦੀ ਫੀਸ ਹੰਡਰਡ ਰੁਪੀਜ਼ ਆ। ਤੇ ਜ਼ਿਆਦਾਤਰ ਐਸਐਸਸੀ ਐਗਜ਼ਾਮ ਦੇ ਵਿੱਚ ਫੀਸ ਦਾ ਪੈਟਰਨ ਸੇਮ ਹੀ ਹੁੰਦਾ ਹੈ ਤੇ ਇਹੀ ਪੈਟਰਨ ਫੋਲੋ ਕੀਤਾ ਜਾਂਦਾ ਹੈ। ਜੇ ਆਪਾਂ ਗੱਲ ਕਰਦੇ ਹਾਂ ਮਿਨੀਮਮ ਕੁਆਲੀਫਾਈਂਗ ਮਾਰਕਸ ਦੀ, ਤਾਂ ਪੇਪਰ ਵਨ ਤੇ ਪੇਪਰ ਟੂ ਦੋਨਾਂ ਦੇ ਵਿੱਚ ਹੀ ਸੇਮ ਆ, ਜਿਵੇਂ ਕਿ ਜਨਰਲ ਦੇ ਲਈ ਤੀਹ ਪਰਸੈਂਟ, O B C ਤੇ E W S ਦੇ ਲਈ ਪੱਚੀ ਪਰਸੈਂਟ ਤੇ ਹੋਰ ਬਾਕੀ ਕੈਟਾਗਰੀਜ਼ ਦੇ ਲਈ ਵੀਹ ਪਰਸੈਂਟ ਮਾਰਕਸ ਨੇ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਕੁਝ ਇੰਪੋਰਟੈਂਟ ਡੇਟਸ ਬਾਰੇ। ਜੇ ਆਪਾਂ ਅਪਲਾਈ ਕਰਨ ਦੀ ਡੇਟਸ ਦੀ ਗੱਲ ਕਰਦੇ ਹਾਂ, ਤਾਂ ਛੱਬੀ ਸੱਤ ਦੋ ਹਜ਼ਾਰ ਤੇਈ ਤੋਂ ਸੋਲਾਂ ਅੱਠ ਦੋ ਹਜ਼ਾਰ ਤੇਈ ਤੱਕ ਆਪਾਂ ਅਪਲਾਈ ਕਰ ਸਕਦੇ ਹਾਂ। ਫੀਸ ਦੀ ਰਿਸਿਪਟ ਡਾਊਨਲੋਡ ਕਰਨ ਦੀ ਲਾਸਟ ਡੇਟ ਸੋਲਾਂ ਅੱਠ ਦੋ ਹਜ਼ਾਰ ਤੇਈ ਆ। ਇਸ ਤੋਂ ਬਾਅਦ ਕਰੈਕਸ਼ਨ ਵਿੰਡੋ, ਜੇ ਬਾਈ ਚਾਂਸ ਆਪੇ ਤੋਂ ਗਲਤੀ ਹੋ ਗਈ, ਉਸ ਦੇ ਲਈ ਕਰੈਕਸ਼ਨ ਕਰਨ ਲਈ ਜੋ ਵਿੰਡੋ ਹੋਊਗੀ ਉਹ ਸਤਾਰਾਂ ਅੱਠ ਦੋ ਹਜ਼ਾਰ ਤੇਈ ਤੋਂ ਅਠਾਰਾਂ ਅੱਠ ਦੋ ਹਜ਼ਾਰ ਤੇਈ ਤੱਕ ਖੁੱਲ੍ਹੀ ਰਹੂਗੀ। ਕੋਸ਼ਿਸ਼ ਕਰੋ ਤੁਸੀਂ ਗਲਤੀ ਨਾ ਕਰੋ, ਕਿਉਂਕਿ ਇਸ ਦੇ ਲਈ ਆਪਾਂ ਨੂੰ ਐਕਸਟਰਾ ਫੀਸ ਭਰਨੀ ਪਊਗੀ ਕਰੈਕਸ਼ਨ ਕਰਨ ਦੇ ਲਈ। ਲਾਸਟ 'ਤੇ ਜੋ ਆਪਣਾ ਪੇਪਰ ਆ, ਪੇਪਰ ਵਨ, ਉਹ ਅਕਤੂਬਰ ਦੋ ਹਜ਼ਾਰ ਤੇਈ ਦੇ ਵਿੱਚ ਹੋਊਗਾ। ਜੇ ਵੀਡੀਓ ਚੰਗੀ ਲੱਗੀ।